ਕਿੰਤਾ ਕਿਥੇ ਹੋ ਮੈਂ ਮਾਡਲ ਹੁਦੀ ਬਾਹਰਲੇ ਬੰਦੇ ਫੜੇ ਆਂ ਠੰਡੇ ਦੇ ਵੰਗੇ ਲੋਕਾਂ ਨੂੰ ਫਰਦੋਵਾਰੋਂ ਕੱਢਦੇ ਲੋਕਾਂ ਨੂੰ ਮਾੜਾ ਸੋਰਦਵਾਰ ਹਾਂ ਹਾਂਜੀ ਮਾਪ ਉੱਤੇ ਬੜੀ ਵੇਖ ਭੱਜ ਗਿਆ ਇੱਕ ਬੰਦਾ ਦੋ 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 ਨਾਲ ਕਿ ਦੋ ਬੜਾ ਜਲਦੀ ਭੇਜੋ ਭਾਜੀ ਪਲੀਸ ਇੱਕ ਕਰੀ ਮੁੱਠਾਂ ਦੇ ਵਿੱਚ ਕਾਲਿੰਗ ਕਰਾ ਦਿਓ ਬੁੱਲਾਈ ਤੇ ਗਰਾਮ ਚੰਡਾਣੀ ਪਿਆਰ ਨਾਲ ਜਿਹਨੂੰ ਮੱਝ ਲੋਕ ਮੋੜਦਾ ਕੋਈ ਤੁਹਾਨੂੰ ਜਿੱਡੀ ਕਿ ਤੁਹਾਨੂੰ ਅੱਜ ਪਤਾ ਆਹਦਾ ਭਾਜੀ ਇਹ ਨਹੀਂ ਰਹੀ ਹੈ ਜੀ ਇਹ ਮਾਨ ਦਾ ਸਰਕਾਰ ਬੱਤਰ ਨਹੀਂ ਹੈਗਾ ਇਹਨਾਂ ਦੇ ਕਮਿਸ਼ਨ ਆ ਗਏ। ਜਿੱਤਾਂ ਕਿ ਪੰਜਾਬ ਨੂੰ ਏ ਜਿੱਤਾਂ ਕਿ ਪੂਰੇ ਪੰਜਾਬ ਨੂੰ 10 ਗਿੰਤਾ ਕੀ ਹੈ। ਉਹ ਤਾਂ ਪਤਾ ਚੋਟੀਆਂ ਗਾਦੇ ਚੋਰ। ਤੈਨੂੰ ਮਮਾ ਲੋਕਾਂ ਨੇ 90 ਐਮਐਲਏ ਬਣਾਏ। ਬਣਵੇਂ ਐਮਐਲਏ। ਵੀ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ। ਤੁਹਾਨੂੰ ਲੋਕਾਂ ਨੇ ਪੰਜਾਬ ਤੋਂ 90 ਐਮਐਲਏ ਬਣਾਏ। ਗਰੀਬਾਂ ਨੇ ਬਣਵੇਂ ਐਮਐਲਏ। ਅ ਗਰੀਬ ਦੇ ਲੋਕਾਂ ਦੇ ਬੱਚੇ ਨੂੰ ਲੁੱਟ ਲਿਆ ਤੁਸੀਂ। ਅਜਾ ਸ਼ਾਂ ਕਰ ਰਹੇ ਹੋ ਅਮਰਜੀਤ ਐਨਾ ਕਰੋ ਬਾਹਰ ਲੋਕਾਂ ਨੂੰ ਡੇਟਾਓ ਨਾ ਮੇਰੇ ਭਰਾਓ ਤੁਸੀਂ ਮੇਰੇ ਭਰਾਓ ਮੇਰੇ ਬਜ਼ੁਰਗਾਂ ਨੂੰ ਬਾਤ ਕਰਾ ਇਹ ਬਾਤ ਤੁਹਾਡੇ ਬੱਠੇ ਤੁਹਾਡੀ ਫੋਟੋ ਆ ਦੇਖੋ ਜੀ ਅਮਰਜੀਤ ਸਿੰਘ ਰਾਜਨ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ 12 ਬੰਦੇ ਬਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ ਭੋਲੇ ਭਾਲੇ ਨੂੰ ਝੰਕਾ ਰਹੇ ਨੇ ਜੀ ਆਹ ਦੇਖੋ ਵਿਸਟਿੰਗ ਕਾਰਡ ਅਮਰਦੀਪ ਸਿੰਘ ਰਾਜਨ ਪੰਜਾਬ ਜਲ ਸੰਸਰੋਗ ਪਰਮੋਡ ਡਾਇਰੈਕਟਰ ਹਾਂ ਕਿੱਥੇ ਹੋ ਸੰਨੀ ਅਲਵਾਲੀਆ ਹਾਂ ਸੰਨੀ ਅਲਵਾਲੀਆ ਕਿੱਥੇ ਹੋ ਅਗਾਬ ਨਮਾਜ਼ਾਦੀਆਂ ਨੂੰ ਸੰਨੀ ਸੰਨੀ ਮਾਤਾ ਜੀ ਨੂੰ ਹਾਂ ਤੁਹਾਨੂੰ ਕਹਿ ਦੇਣਾ ਸੰਨੀ ਜੀ ਦੇ ਨਾਲ ਹੰਜੀ ਸਾਹਿਬ ਜੀ ਇਹ ਦੇਖੋ ਜੀ ਗੁਰਕੇ ਬੁਲਾਈ ਨੀ ਬਟਿੰਡੇ ਤੂੰ ਜੋੜ ਤਾ ਕੇ ਬਿਜੇ ਲੋਕਾਂ ਦੇ ਕਿੱਥੇ ਦਾ ਹੈ ਕੰਮੀ ਆਲੂ ਵਾਲੀ ਆ ਬਲਾਮ ਤੇ ਮੇਰੇ ਵੀ ਮੇਰਾ ਬਲਵਾਰ ਹੈ ਇਹ ਵੀ ਮੇਰਾ ਬਲਵਾਰ ਹੈ ਆ ਜੇ ਆ ਆ ਮਾਰੀ ਬੱਠੇ ਹੈ ਇਹੋ ਨਾਲ ਪਿਆਰ ਹੈ ਤੱਕ ਚੱਲੀ ਤੂੰ ਅੱਗੇ ਭੂਤਾਂ ਦੇ ਬਹਿ ਗਏ ਨਹੀਂ ਚੱਲੀ ਤੂੰ ਤੇਰੀ ਫੋਟੋ ਹੈ ਤੇਰੀ ਫੋਟੋ ਬੈਠੂ ਆ ਭੂਤੇ ਬੱਠੇ ਬੱਠੇ ਬਾਅਦ ਤੂੰ ਆਏ ਤੇਰੀ ਫੋਟੋ ਦੇਖੋ ਅਧਰ ਨਪੜਾ ਜੀ ਮੈਂ ਕੰਡਾ ਬੜਾ ਬੜਾ ਹਾਂ ਕੰਮੀ ਆਲੂ ਵਾਲੀ ਨਾਲ ਸੰਮੀ ਆਲੂ ਵਾਲੀਆ ਚੇਅਰਮੈਨ ਦੀ ਰਿਪੋਰਟ ਦਾ ਪੂਰੀ ਫੋਟੋ ਹੈ 2 ਭੱਜ ਗਿਆ ਇਹ ਰਹਿ ਗਿਆ ਸੰਮੀ ਆਲੂ ਵਾਲੀਆ ਉਹ ਭੱਜ ਗਿਆ ਸੰਮੀ ਆਲੂ ਵਾਲੀਆ ਉਹਦੇ ਫੋਟੋ ਸੀਗੀ ਨਾ ਹਾਂ ਹੈਗੀ ਮੇਰੇ ਕੋ ਭਾਜੀ ਮੈਂ ਤਾਂ ਕੈਂਟਾ ਲੱਭਣ ਰਿਹਾ ਕੱਲ ਦੂਜੇ ਪੱਗਾਂ ਪਾਈਆਂ ਰੰਗਾਂ ਨਾਲ ਇਹ ਲੋਕਾਂ ਨੂੰ ਮਨ ਸਮਝਦੇ ਇੱਥੇ ਕੋ ਕੈਮਰੇ ਲੱਗੇ ਨਾ ਤਾਂ ਤੇ 50 ਕੈਮਰੇ ਲੱਗੇ ਆ ਮਰ ਜੇਂਗਾ ਤੂੰ ਸੱਚਾ ਬੋਲ ਹਾਂਜੀ ਤੁਸੀਂ ਲੋਕਾਂ ਨੂੰ ਕੀ ਇਨਸਾਫ਼ ਦਿਓਗੇ ਪੰਜਾਬ ਦੇ ਲੋਕ ਰੋ ਰੇ ਤਾਈ ਤੋਂ ਤਾਈ ਕਰ ਰਹੇ ਨੌਕਿਆਂ ਦੇ ਅੰਦਰ ਲੋਕਾਂ ਨੂੰ ਲੋਕਾਂ ਦੇ ਗਾ ਰੋਜ਼ਗਾਰ ਦੇ ਦਿੰਦੇ ਸਾਡੀ ਕਾਰ ਤੋਂ ਸੈਰ ਕੋਲ ਕਿੱਥੇ ਜਾਇਆ ਜੀ ਦਾ ਮਣੀ ਕੱਢੀ ਆਪੀ ਲੱਗੇ ਬੱਤਾ ਕੱਟ ਵਰਦੋਕਾ ਬਿਠੋ ਛੱਡਣਾ ਹੈ ਦਾ ਪੰਜ ਜਿਹੜਾ ਅੰਦਰ ਬਾਹਰਲਾ ਬੰਦਾ ਲੋਕਰ ਆਪਣੇ ਘਰ ਆਏ ਆ ਸਾਰੇ ਜਿੰਨੇ ਵੀ ਲੋਕ ਜਿਹੜੀ ਮੇਰੀ ਪਰਿਵਾਰ ਦੇ ਬੰਦੇ ਮੈਂ ਸਾਡੀ ਕੋਈ ਗੱਲਾ ਨਹੀਂ ਕਿੰਨਾ ਹੋਰਲਾ ਬੰਦਾ ਨਹੀਂ ਮੈਂ ਲੋਕਾਂ ਨੇ ਮੈਨੂੰ ਖਿੱਚ ਲਿਆ ਆਪਾਂ ਅੱਜ ਲੱਗ ਲਾ ਵਿਚਾਰ ਕੀ ਹੋ ਗਿਆ ਦੁਨੀਆ ਦੀ ਮਰਜ਼ੀ ਹੈ ਬਾਹਰ ਗ੍ਰਾન્ડ ਨੇ ਉਹ ਬੰਦਾ ਨਹੀਂ ਬੈਠਦਾ ਬੰਦਾ ਨਹੀਂ ਬੈਠਦਾ ਦਾਰੂ ਪੀਂਦੀਆਂ ਰਹੀਆਂ ਕਿਹਾ ਉਹ ਨੂੰ ਅਮਰੀਕੀ ਵਿਚਾਲੇ ਮੋੜ ਜੀ ਨੂੰ ਮਰਜ਼ੀ ਦੁਨੀਆ ਬਾਹਰ ਦੁਨੀਆ ਦਾ ਨਾ ਨਾ ਕਰੋ ਬੰਦੇ ਆ ਗਏ ਸੰਸਦ ਦੇ ਜਦੋਂ ਆ ਇਹਦਾ ਫੋਨ ਵੀ ਹੁਣ ਉੱਥੇ ਬਰਮਤ ਹੋ ਜਾ ਉਹ ਹੈ ਕਿ ਤੁਸੀਂ ਕਰਦੇ ਕੀ ਬੇਬਦਮਾਸ਼ੀ ਆ ਕੇ ਇੱਥੇ ਤੁਸੀਂ ਭੈਣ ਨੂੰ ਡਰਾ ਰਹੇ ਹੋ ਇਹ ਤਾਂ ਢੀਂ ਇਨਸਾਨੀਅਤ ਹੈ ਸ਼ਰਮ ਕਰੋ ਸ਼ਰਮ ਓ ਬਾਵਾ ਜੀ ਤੁਸੀਂ ਇੱਥੇ ਰਹੋ ਪਹਿਲਾਂ ਕੁਦਰਤ ਕਰਾ ਕੇ ਜਾਇਓ ਸਾਹਮਣੇ ਆ ਭੂਤ ਦੇ ਮੈਂ ਸਭ ਕੁਝ ਲਿਆ ਲੰਗਰਾਲ ਬੜੇ ਮੈਂ ਬੈਠੀ ਨਹੀਂ ਬੈਠੀ ਦੇਖੋ ਦੇਖੋ ਕੋਣ ਆਇਆ ਰਾਣਾ ਸਾਹਿਬ ਕੋਣ ਹੈ ਕੀ ਹੋਇਆ ਜੀ ਭਾਈ ਬੈਠੋ

ਕੋਈ ਨਹੀਂ ਰਹਿ ਗਿਆ ਲਾਟਾ ਪਹਿਲੇ ਬਣਦੇ ਆ ਮੈਂ ਆਉ ਲੋ ਉਹ ਵੀ ਲਾ ਲਓ ਇੱਧਰ ਲਾਉਂਦੇ ਕੋਈ ਨਾਲ ਨਹੀਂ ਹੋਊਗਾ